ਅ, ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਸੈਂਕੜੇ ਪਰਿਵਾਰਾਂ ਨੂੰ ਅ, ਜਿਹੜੀ ਉਹ ਰਾਹਤ ਸਮੱਗਰੀ ਵੰਡੀ ਗਈ ਹੈ। ਔਰ ਇਸ ਰਾਹਤ ਸਮੱਗਰੀ ਦੇ ਅੰਦਰ ਜਿਹੜੀ ਅ, ਪਹਿਲੋਂ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ ਅੱਠ ਦਸ ਦਿਨ, ਬਾਰਾਂ ਦਿਨ, ਤੇ ਅੱਜ ਅਸੀਂ ਚਾਰ ਸੌ ਗੱਦਾ, ਦੋ ਸੌ ਫੋਲਡਿੰਗ ਮੰਜਾ, ਸੌ ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ। ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਨ੍ਹਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਰੁੜ੍ਹ ਗਏ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ। ਸੋ ਇਹ ਜਿਹੜਾ ਚਾਰ ਸੌ ਗੱਦਾ ਔਰ ਜਿਹੜਾ ਦੋ ਸੌ ਫੋਲਡਿੰਗ ਮੰਜਾ, ਸੌ ਸਿਲੰਡਰ ਤੇ ਮੱਛਰਦਾਨੀਆਂ ਦਿੱਤੀਆਂ ਗਈਆਂ ਨੇ। ਸੋ ਲਗਾਤਾਰ ਲਗਾਤਾਰ ਅ, ਜਿਹੜੇ ਵੱਖ-ਵੱਖ, ਕਿਉਂਕਿ ਜਦੋਂ ਲੋਕਾਂ 'ਚ ਜਾਂਦੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ 'ਚ ਉੱਭਰਦੀਆਂ ਨੇ। ਅਸੀਂ ਘਰਾਂ 'ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡਾ ਸਾਡੇ ਮੰਜੇ ਰੁੜ੍ਹ ਗਏ ਆ, ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ, ਸਾਰਾ ਕੁਝ ਮਤਲਬ ਉੱਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ। ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ ਡੇਢ ਸੌ ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਅ, ਗੱਦੇ, ਦੋ ਦੋ ਅ, ਦਿੱਤੇ ਆ ਉਹ ਫੋਲਡਿੰਗ ਮੰਜੇ, ਇੱਕ ਇੱਕ ਸਿਲੰਡਰ ਨਾਲ ਦਿੱਤਾ। ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ 'ਚ ਜਾਂਦੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ। ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ, ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀਆਂ ਆ। ਸੋ ਲਗਾਤਾਰ ਜਿੱਥੇ ਸਰਕਾਰੀ ਅ, ਅ, ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ, ਕਿਹਦਾ ਘਰ ਰੁੜ੍ਹਿਆ, ਕਿਹਦੇ ਪਸ਼ੂ ਰੁੜ੍ਹੇ ਆ, ਕਿਹਦੀ ਫਸਲ ਰੁੜ੍ਹੀ ਆ, ਕਿਹਦਾ ਚਾਰਾ ਰੁੜ੍ਹਿਆ, ਕਿਹਦਾ ਮਕਾਨ ਢਹਿਆ, ਕਿਹਦਾ ਮਕਾਨ ਸੈਮੀ ਡੈਮੇਜ ਹੋਇਆ, ਸੋ ਇਹਦੀਆਂ ਗਰਦੌਰੀਆਂ ਜਿਹੜੀਆਂ ਨੇ ਉਹ ਅ, ਦੌਰ ਪੈ ਰਹੀ ਹੈ। ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨੂੰਗੋ ਜਾਣਗੇ। ਸੋ ਉਹ ਇੱਕ ਚੈਨਲ ਵੱਖਰਾ, ਜਿੰਨੀ ਜਿੰਨੀ ਵੀ ਕਿਸੇ ਦਾ ਨੁਕਸਾਨ ਹੋਏਗਾ ਉਹ ਜਿਹੜਾ ਉਹਦੀ ਭਰਪਾਈ ਸਰਕਾਰ ਕਰੇਗੀ। ਸੋ ਅੱਜ ਅਸੀਂ ਅ, ਜਿਹੜਾ ਇੱਥੇ ਇਹਨਾਂ ਪਰਿਵਾਰਾਂ ਨੂੰ ਇਹ ਅ, ਜਿਹੜਾ ਫੋਲਡਿੰਗ ਮੰਜੇ, ਅ, ਸਿਲੰਡਰ ਔਰ ਗੱਦੇ, ਮੱਛਰਦਾਨੀਆਂ ਦਿੱਤੀਆਂ ਨੇ। ਸੋ ਅ, ਕੁਦਰਤ ਦੀ ਕਰੋਪੀ ਹੈ ਔਰ ਕੁਦਰਤ ਦੀ ਕਰੋਪੀ ਦੇ ਖਿਲਾਫ ਅ, ਮਨੁੱਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜ੍ਹਾ ਹੁੰਦਾ। ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਨ੍ਹਾਂ ਦੀ ਇਸ ਅ, ਬਾੜ੍ਹ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਚੇਤਨ ਲੋਕ ਜਿਹੜੇ ਆ ਵੱਖ-ਵੱਖ ਥਾਵਾਂ ਤੇ ਮਦਦ ਕਰਦੇ ਆ, ਉਹਨਾਂ ਦਾ ਵੀ ਧੰਨਵਾਦ। ਸੋ ਮੈਂ ਅੱਜ ਇਹ ਸਮੱਗਰੀ ਵੰਡੀ ਆ ਇਹਨਾਂ ਪਰਿਵਾਰਾਂ ਨੂੰ।